ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ 15-16 ਕਿਲੋਮੀਟਰ ਦੀ ਦੂਰੀ ਹੈ ਦੋਸਤੋ ਤਰਨਤਾਰਨ ਸਾਹਿਬ ਤੋਂ ਪਿੰਡ ਵਾਂ ਦੀ। ਸ਼ਬਾਜਪੁਰ ਬਿਲਕੁਲ ਨਜ਼ਦੀਕ, ਕਮਾਲਪੁਰ, ਗਲਾਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਔਲਖ ਡੇਅਰੀ ਫਾਰਮ ਤੇ ਆਇਆ ਦੋਸਤੋ ਵੀਰ ਸ਼ੇਰੇ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਆਪਾਂ ਵਹਿੜਾਂ ਟੋਟਲ 6 ਦਿਖਾਉਣੀਆਂ ਨੇ। 4 ਗੱਭਣ ਤਿਆਰੀ ਵਾਲੇ ਪਸ਼ੂ ਆ ਤੇ 2 ਵਹਿੜਾਂ ਸੂਈਆਂ ਸਵਾਈਆਂ ਨੇ। ਇੱਕ ਤੇ ਜਸਟ ਕੁਝ ਕੁ ਸਮਾਂ ਪਹਿਲਾਂ ਦੋਸਤੋ ਹੁਣੇ ਸੂਈ ਸਵਾਈ ਆ, ਜੇਰ ਪਾਣੀ ਅਜੇ ਬਾਕੀ ਆ। ਤੇ ਇੱਕ ਵਹਿੜ ਜਿਹੜੀ ਸੂਈ ਸਵਾਈ ਆ, ਠੀਕ ਹੈ ਜੀ। ਸੋ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਤੇ ਜਿਹੜੇ ਪਸ਼ੂ ਸੂਣ ਵਾਲੇ ਆ, ਕਿੰਨਾ ਕੁ ਸਮਾਂ ਹਜੇ ਇਹਨਾਂ ਦਾ ਬਾਕੀ ਆ ਤੇ ਕੀ ਰੇਟ ਕੀ ਮੁੱਲ ਰਹਿਣ ਵਾਲਾ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਤਰੀਕ ਦੋਸਤੋ ਅੱਜ ਆਪਾਂ 5 ਦਸੰਬਰ ਨੂੰ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਗੱਲਬਾਤ ਕਰਾਂਗੇ ਵੀਰ ਸ਼ੇਰੇ ਦੇ ਨਾਲ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਸੋ ਸਕਿਪ ਨਾ ਕਰਿਆ ਕਰੋ ਮੇਰਾ ਵੀਰ ਵੀਡੀਓ, ਕਿਉਂਕਿ ਪੂਰੀ ਇਨਫੋਰਮੇਸ਼ਨ ਤੇ ਪੂਰਾ ਪਸ਼ੂ ਆਪਾਂ ਤੁਹਾਨੂੰ ਤੋੜ ਕੇ ਖੋਲ ਕੇ ਚੰਗੀ ਤਸੱਲੀ ਨਾਲ ਦਿਖਾ ਦਈਦਾ। ਉਸ ਤੋਂ ਬਾਅਦ ਤੁਸੀਂ ਆਪਣਾ ਫੈਸਲਾ ਡਿਸੀਜਨ ਲੈਣਾ ਹੁੰਦਾ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਹੋ? ਠੀਕ ਠਾਕ ਸਭ?
ਬੜੇ ਵਧੀਆ ਭਾਜੀ, ਠੀਕ ਠਾਕ ਹੋ?
ਹਾਂਜੀ, ਸਭ ਵਧੀਆ ਜੀ, ਕਿਰਪਾ ਮਹਾਰਾਜ ਦੀ।
ਸ਼ੇਰੇ ਵੀਰ, ਉੱਤੇ ਵੀ ਮਾਲ ਪੰਜ ਸੱਤ ਕੇ ਪਸ਼ੂ ਪਾਏ ਸੀ ਆਪਾਂ, ਵਿਕ ਬੁੱਕ ਗਏ ਸਾਰੇ ਜੀ?
ਹਾਂਜੀ। ਹਾਂਜੀ, ਹੋ ਗਏ ਸੇਲ ਭਾਈ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀ ਮੈਨੂੰ ਲੱਗਦਾ ਤੋਹਫੇ ਚੀਜ਼ਾਂ ਕੱਢ ਕੇ ਲਿਆਂਦੀਆਂ ਫਿਰ ਹੈ।
ਆ ਵੇਖੋ ਜਾਨਵਰ।
ਆ ਮੈਂ ਨਾ ਗੱਲਾਂ ਹੀ ਗਾਂਦੀਆਂ ਕਿ ਲਓ ਦੋਸਤੋ, ਵੱਛੀ ਬੜੀ ਪਿਆਰੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੇ ਨਗ ਹੋਣ ਵਾਲੇ ਆ, ਕੋਈ ਦੂਜੇ ਸੂਏ ਕੋਈ ਪਹਿਲੇ ਸੂਏ ਵੱਛੀਆਂ ਪਲੂਣ ਵਿੱਚ ਰਲਾ ਮਿਲਾ ਜਾਂ ਦੋਸਤੋ, ਇਸੇ ਤਰ੍ਹਾਂ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਚੰਗੀ ਕੁਆਲਿਟੀ ਦੀਆਂ ਵੱਛੀਆਂ ਹੋਣਗੀਆਂ। ਸੋ ਚੰਗੇ ਫਾਰਮਰ ਭਰਾ ਚੰਗੇ ਫਾਰਮ ਦੇ ਵਿੱਚ ਪਾਉਣ ਵਾਲੇ, ਠੀਕ ਹੈ ਜੀ, ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਹੋ। ਵੱਛੀ ਸ਼ੇਰੇ ਵੀਰ ਬੜੀ ਚੰਗੀ ਆ, ਪਲੂਣ ਪਹਿਲਾ ਸੂਆ ਸੂਣ ਵਾਲੀ ਆ,
ਹਾਂਜੀ ਸੰਧੂ ਸਾਹਿਬ, ਪਹਿਲਾਂ ਨਾਲ ਪਹਿਲਾਂ ਪਿਓਰ ਚੌਗੀ ਆ, ਪਿਓਰ ਚੌਗੀ।
ਚੌਕੀ ਆ।
ਹਾਂਜੀ,
ਵੱਛੀ ਬੜੀ ਕਮਾਲ ਆ ਕੇ, ਬੜਾ ਪਿੱਠ ਪੁੜਾ ਬੜੀ ਜੰਮੀ ਆ।
ਆਪਾਂ ਦੋਂਦੀ ਐਵੇਂ ਕਹਿ ਦਈਏ, ਪਿਓਰ ਚੌਗੀ। ਇਹ ਜਾਨਵਰ ਵੇਖੋ,
ਆ ਦੇਖੋ ਜੀ, ਸੋ ਫੈਸ਼ਨ ਫੂਸ਼ਨ ਕਰੋ ਚੈੱਕ, ਠੀਕ ਆ ਜੀ।
ਵੇਖੋ ਜੀ ਕਰਦਾ ਜਾਨਵਰ ਵੇਖੀ ਜਾਈਏ ਤੇ
ਬਹੁਤ ਖੂਬਸੂਰਤ ਦੋਸਤੋ, ਚੰਗੀ ਕੁਆਲਿਟੀ ਦੇ ਵਿੱਚ ਵੱਛੀ, ਰੰਗ ਪ੍ਰਿੰਟ ਬਹੁਤ ਖੂਬਸੂਰਤ ਆ, ਮੂੰਹ ਮੱਥੇ ਦੀ ਬੜੀ ਚੰਗੀ ਆ।
ਥਣ ਥਣ ਵੀ ਚੰਗਾ ਮੋਟਾ।
ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਆਪਾਂ ਪੂਰਾ ਦਿਖਾ ਕੇ ਦੋਸਤੋ, ਪੂਰਾ ਤੋੜ ਕੇ ਫੇਰ ਗੱਲ ਬਣਨੀ ਆ। ਸੋ ਨਿਗਾਹ ਸਾਰੇ ਭਰਾਵਾਂ ਦੀ ਚੜੂਗੀ, ਵੱਛੀ ਬੜੀ ਪਿਆਰੀ ਆ। ਸੋ ਚੰਗੇ ਚੰਗੇ ਫਾਰਮਰ ਭਰਾ ਜਿਹੜੇ ਚੰਗੇ ਚੰਗੇ ਫਾਰਮ ਵਾਲੇ ਵੀਰ ਆ, ਉਹਨਾਂ ਨੇ ਦੋਸਤੋ ਇਹ ਵੱਛੀ ਖਰੀਦਣੀ ਆ, ਕਿਉਂਕਿ ਬਹੁਤ ਬਾਕਮਾਲ ਹਵਾਨੇ ਚੱਡੇ ਦੀ, ਬਹੁਤ ਜ਼ਿਆਦਾ ਖੂਬਸੂਰਤ ਬਰੀਕੀ ਦੇ ਵਿੱਚ ਹਵਾਨਾ ਚੱਡਾ, ਸਪੇਸ ਵੰਡ ਆਪਸੀ ਥਣਾਂ ਦੀ ਬੜੀ ਪਿਆਰੀ ਆ ਤੇ ਬਿਲਕੁਲ ਗੁਲਾਬੀ ਪਿੰਕ ਅੱਡਰ ਤੇ ਚੌੜਾ ਪਿੱਠ ਪੁੜਾ ਜਿਵੇਂ ਇੱਕ ਆਪਾਂ ਮੱਝਾਂ ਦਾ ਦੇਖਦੇ ਆ। ਸ਼ੇਰੇ ਵੀਰ, ਚੌਗੀ ਵੱਛੀ ਆ, ਦਿਨ ਕਿੰਨੇ ਕੁ ਲੈਂਦੀ ਆ ਜੇ?
ਸੰਧੂ ਸਾਹਿਬ ਲੈ ਹੀ ਜਾਣੇ ਕੋ ਹਫ਼ਤੇ ਦੇ ਲਾਗੇ ਬੰਨੇ, 10 ਦਿਨ ਵੀ ਖੜ ਸਕਦੀ ਵੱਛੀ।
8-10 ਕੁ ਦਿਨ ਮੰਨੀ ਆ ਜੇ।
ਹਾਂਜੀ, 8-10। ਵੇਖੋ, ਆਹ ਵੇਖੋ ਥਣ ਥਣ ਕਿੱਡਾ ਪਿਆਰਾ ਲੱਗਾ, ਲਿਆਓ ਇੱਧਰ ਵੇਖੋ ਥਣ।
ਵੱਛੀ ਬੰਨੀ ਆ ਥੱਲਿਓਂ ਬੜੀ ਆ। ਆਹ ਦੇਖੀਏ, ਆਹ ਲਓ ਜੀ।
ਅਜੇ ਤੇ ਵੱਛੀ ਭਲਾ ਭੁਲਾ, ਇਹ ਵੇਖੋ ਥਣ ਕਿੱਡਾ ਕਿੱਡਾ ਮੋਟਾ ਥਣ ਲੱਗਾ ਵੱਛੀ ਨੂੰ। ਬਹੁਤ ਥਣ ਵਧੀਆ ਕੱਢੂਗੀ ਵੱਛੀ, ਹੱਥੀਂ ਚਵਾਈ ਵਾਲਾ ਥਣ ਕੱਢੂਗੀ।
ਲਓ ਵੀ ਭਰਾਵੋ, ਠੀਕ ਆ ਜੀ। ਉਹ ਲੈਗ ਸਕੋਰ ਚੈੱਕ ਕਰੋ, ਬਾਕੀ ਹਾਈਟ ਕੱਦ ਵੀ ਉੱਚੀ ਆ।
ਬਸ ਪੁੱਤ ਲਿਆਓ ਸੰਧੂ ਸਾਹਿਬ, ਲਿਆਓ ਵਿਖਾ ਦਈਏ ਆ ਵੀ।
ਇੱਧਰ ਮੂੰਹੋਂ ਦੰਦੀ ਵੀ ਤੁਹਾਨੂੰ ਦਿਖਾ ਦਈਏ ਆਪਾਂ।
ਬਸ ਪੁੱਤ ਓਏ, ਆ ਦੋ ਦੋ ਇਸ ਸਾਈਡ ਦੀਆਂ ਖਲੋਤੀਆਂ ਜੀ।
ਆਹ ਲਓ ਜੀ, ਛੇ ਕਿਤੇ ਕੰਨੀਆਂ ਖਲੋਤੀਆਂ, ਠੀਕ ਆ ਜੀ।
ਹਾਂ, ਦੋਵੇਂ ਖਲੋਤੀਆਂ ਦੋਵਾਂ ਸਾਈਡਾਂ ਦੀਆਂ,
ਸੋ ਚੌਕ ਦੇ ਅਜੇ ਦੋਸਤੋ ਬਰਾਬਰੀ ਕੀਤੇ ਆ, ਠੀਕ ਆ। ਸੋ ਚੌਗੀ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਬਹੁਤ ਖੂਬਸੂਰਤ ਕੁਆਲਿਟੀ ਹੈ ਦੋਸਤੋ।
ਚੌਕ ਦੇ ਬਰਾਬਰ ਹੈ।
ਵੈਸੇ ਸਾਰੇ ਭਰਾਵਾਂ ਨੇ ਤੁਸੀਂ ਆਪਦੀ ਨਿਗਾਹ ਦੇ ਵਿੱਚੋਂ ਕੱਢ ਹੀ ਲੈਣੀ ਆ, ਵੇਖਦੇ ਆ ਸਾਰੀ ਪਤਾ ਲੱਗ ਜਾਂਦਾ ਹੀਰੇ ਦਾ, ਠੀਕ ਆ। ਬਹੁਤ ਖੂਬਸੂਰਤ ਪੀਸ ਆ ਤੇ ਬਣਤਰ ਬੁਣਤਰ ਵੱਛੀ ਦੀ ਬੜੀ ਪਿਆਰੀ, ਉੱਪਰੋਂ ਬੜੀ ਫਲੈਟ ਪੱਧਰ।
ਐ ਸੰਧੂ ਸਾਹਿਬ ਜਵਾਨ ਹੁੰਦੇ ਹੁੰਦਾ ਪੂਰਾ ਇੱਕ ਗਿੱਠ ਕੱਦ ਵੱਛੀ ਅਜੇ ਹੋਰ ਕਰ ਜੂਗੀ।
ਨਹੀਂ ਨਹੀਂ, ਪੂਰੀ ਅਜੇ ਬੜੀ ਬੰਨੀ ਆ ਵੱਛੀ ਕੇ। ਲਓ ਦੋਸਤੋ, ਪਹਿਲਣ ਵੱਛੀ ਨੇ ਸੂਣਾ, ਠੀਕ ਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕਰੂ ਕਮਾਲਾਂ ਕਰਮਾਂ ਲਈ, ਠੀਕ ਆ ਜੀ। ਤੇ ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਆਪ ਇੱਧਰੋਂ ਦਿਖਾਈਏ।
ਸਾਰੀ ਵਿਖਾਓ ਇੱਕ ਵਾਰੀ।
ਆਹ ਕਰੋ ਚੈੱਕ।
ਇਹਦਾ ਭਲਾ ਹੀ ਥਣ ਲਗਾ ਗਈ ਹੈ, ਥਣ ਥੁਣ ਬੜਾ ਚੰਗਾ ਵੱਛੀ ਨੂੰ ਵੇਖੋ।
ਹਾਂ
ਇਹ ਜੱਲੇ ਦੀ ਭਰ ਲੱਥੀ ਆ, ਵੇਖੋ ਥਣ ਇਧਰੋਂ ਸਭ ਤੋਂ ਠੰਡੀ ਸੀਲ ਵੇਖੋ ਥਣ,
ਹਾਂ
ਪੂਰਾ ਥਣ ਵਧੀਆ ਬਣਾਉਂਦੀ ਵੱਛੀ।
ਠੀਕ ਆ। ਲੈ ਵੀ ਸ਼ੇਰੇ ਵੀਰ, ਨਗ ਦੇਣਾ ਕਿੰਨੇ ਦਾ ਪੰਜ?
ਸੰਧੂ ਸਾਹਿਬ ਵੱਛੀ ਤੇ ਜੀ ਕਰਦਾ ਭਾਵੇਂ ਲੱਖ ਦੀ ਵੇਚਦੀ।
ਹਾਂ, ਵੱਛੀ ਨੇ ਬਿਲਕੁਲ
ਚਲੋ ਜਿੰਨੇ ਭੈਣ ਭਰਾ ਨੇ ਖੜਨੀ ਆ ਗਾੜੀ ਵੇਚਣੀ, ਉਹਦੇ ਵਾਸਤੇ ਵੀ ਆਪਾਂ ਰੋਟੀ ਛੱਡ ਕੇ ਸੰਧੂ ਸਾਹਿਬ ਉਹ ਵੱਛੀ ਦੇਵਾਂਗੇ 85,000 ਦੀ।
85 ਦੀ।
ਹਾਂਜੀ, 85 ਦੀ। ਮੁੱਲ ਜਿੰਨਾ ਮਰਜ਼ੀ ਕਰ ਲਈਏ, ਏਡੀ ਵੱਛੀ ਨੂੰ ਮੰਨ ਲਓ ਜਿੰਨਾ ਵੀ ਮੁੱਲ ਕਰ ਲਈਏ ਓਨਾ ਹੀ ਥੋੜਾ।
ਠੀਕ ਹੈ, ਠੀਕ ਹੈ ਜੀ। ਬੜੀ ਪਿਆਰੀ ਵੱਛੀ, ਖੂਬਸੂਰਤ ਆ, ਨਸਲ ਬਰੀਡ ਬੜੀ ਆ।
ਹਾਂ, ਬਹੁਤ ਸਾਰਿਆਂ ਬੰਨਿਆਂ ਤੋਂ ਚੌਹਾਂ ਨੁਕਰਾਂ ਤੋਂ ਪੂਰੀ ਹੈ।
ਬਿਲਕੁਲ ਬਿਲਕੁਲ, ਹਾਂ
ਪੂਰਾ ਵੱਡਾ ਕੱਦ ਕਾਠ, ਥਣ ਚੱਡਾ ਵੀ ਐ ਪੂਰਾ ਟਿਕਾਣੇ, ਰੰਗ ਪ੍ਰਿੰਟ ਵੀ ਪੂਰਾ, ਬਰੀਡ ਵੀ ਪੂਰੀ।
ਬਿਲਕੁਲ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 85,000 ਦਾ ਇਹ ਨਗ ਤੁਹਾਨੂੰ ਮਿਲੂਗਾ ਅੱਜ, ਬੜੀ ਖੂਬਸੂਰਤ। ਸੋ ਜਿੰਨੀ ਸਿਫਤ ਕਰ ਲੋ ਚੰਗੀ ਵੱਛੀ ਦੀ ਜਾਂ ਚੰਗੇ ਪਸ਼ੂ ਦੀ, ਓਨੀ ਥੋੜੀ ਆ, ਠੀਕ ਆ ਜੀ। ਤੇ ਆਪਣੇ ਕੋਲ ਕਿਹੜਾ ਵਰਡ ਦੋਸਤੋ ਥੁੜ ਜਾਂਦੇ ਆ, ਠੀਕ ਆ ਜੀ।
ਬਸ ਪੁੱਤ
ਕੋਈ ਸ਼ਬਦ ਨਹੀਂ ਬਚਦੇ ਕਿ ਵੀ ਪਸ਼ੂ ਦੀ ਕਿੰਨੀ ਕੁ ਸਿਫਤ ਕਰ ਸਕੀਏ। ਬਾਕੀ ਮੇਰਾ ਵੀਰ ਤੁਸੀਂ ਆਪ ਇਹ ਧਿਆਨ ਕੇ ਵੇਖੋਗੇ, ਵੱਛੀ ਬਹੁਤ ਜ਼ਿਆਦਾ ਜ਼ਬਰਦਸਤ 85,000 ਦੀ ਤੁਹਾਨੂੰ ਅੱਜ ਮਿਲ ਜਾਣੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਆ।
ਫਾਰਮ ਦੀ ਜਾਨ ਆ।
ਬਿਲਕੁਲ ਜੀ ਬਿਲਕੁਲ, ਫਾਰਮ ਦੀ ਹਾਂ ਹਾਂ
ਜਿਹੜੇ ਭੈਣ ਭਰਾ ਨੇ ਕਿਤੇ ਨਵਾਂ ਮਾਲ ਪਾਉਣਾ ਨਾ ਫਾਰਮ ਤੇ, ਉਹਦੀ ਜਾਨ ਆ। ਦੋ ਚਾਰ ਸੂਏ ਪੀ ਕੇ ਵੱਛੀ ਫੇਰ ਲੱਖ ਸਵਾ ਲੱਖ ਦੀ
ਵੀ ਜਿਹੜਾ ਤੇ ਇੱਕ ਵਾਰੀ ਇਹ ਲੈ ਗਿਆ, ਬਾਅਦ ਚ ਇਹਦੇ ਵਰਗੀਆਂ ਪੰਜ ਚਾਰ ਲੱਭੂਗਾ ਜੇ ਕੋਈ ਫਾਰਮ ਦੇ ਵਿੱਚ ਪਾਉਣ ਵਾਲਾ ਵੀਰ ਲੈ ਗਿਆ, ਕੋਈ ਸਟਾਰਟਿੰਗ ਕਰਨੀ ਚਾਹੁੰਦਾ।
ਲੱਭੂਗਾ, ਲੱਭੂਗਾ, ਲੱਭੂਗਾ। ਹਾਂਜੀ,
ਬਹੁਤ ਪਿਆਰੀ ਵੱਛੀ ਆ, ਕੋਈ ਛੱਡ ਕੇ ਨਹੀਂ ਜਾਂਦਾਗਾ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਸ਼ੇਰੇ, ਇਹਦੇ ਤੇ ਚਾਨਣਾ ਪਾਈਏ ਵੀਰ।
ਇਹਦਾ ਚਾਲਣਾ ਜੀ ਸੂਈ ਜੇ ਉਹ ਵੱਛੀ ਜੇ ਇਹਦੀ, ਤੇ ਇਹਦੇ ਕੋਲ ਦੁੱਧ ਹੋਊਗਾ ਜੇ ਭਾਜੀ ਹੋਊ ਤਾਂ 15, ਆਪਾਂ 14 ਕਰਕੇ ਦਵਾਂਗੇ ਅੱਜ।
ਅੱਛਾ ਜੀ, ਠੀਕ ਹੈ ਜੀ।
ਤੇ ਆਈ ਇਹਦੇ ਵਿਚਾਰੀ ਸੇਵਾ ਨਾਰਮਲ ਵਾਲੇ ਥਾਂ ਆਈ ਜੇ।
ਆ
ਬਾਕੀ ਜਿੱਡੀ ਇਹ ਗਾਂ ਵਾ, ਆਪਾਂ ਵਹਿੜ ਤੇ ਆਂਦੇ ਨਹੀਂ, ਕੋਈ ਭੈਣ ਭਰਾ ਮੁੜ ਕੇ ਗੁੱਸਾ ਕਰ ਲੈਂਦੇ।
ਆ ਬਿਲਕੁਲ,
ਆਪਣੇ ਮੂੰਹ ਤੇ ਚੜਿਆ ਹੁੰਦਾ ਵਹਿੜ। ਸੂਆ ਭਾਜੀ ਉਹ ਦੂਜਿਆਂ ਦੇ ਤੀਜਾ ਵੀ ਹੋ ਸਕਦਾ।
ਹਾਂ ਹਾਂ,
ਇਹ ਵੀ ਕੱਦ ਕਾਠ ਵੱਡਾ ਵਾ ਤੇ ਥੋੜੀ ਜਿਹੀ ਲਿੱਸੀ ਆ।
ਵੀ ਦਿਨ ਹੋ ਗਏ ਇਹਨੂੰ 20 ਕੁ।
ਹਾਂ, ਹੋ ਗਏ ਹੋਣੇ ਸੰਧੂ ਸਾਹਿਬ। ਵੱਛੀ ਬਹੁਤ ਚੰਗੀ ਮਗਰ ਤੇ ਵੱਛੀ ਵਿਖਾਉਣੇ ਤੁਹਾਨੂੰ,
ਮਗਰ ਵੱਛੀ ਆ, ਵੱਛੀ ਵੀ ਬਰਾਬਰ ਦੀ ਓਡੀ ਮਗਰ ਵੱਛੀ ਪਲ ਗਈ ਆ।
ਵੱਛੀ ਬਹੁਤ ਜ਼ਬਰਦਸਤ ਹੈ।
ਗਾਂ ਦਾ ਦੋਸਤੋ ਕੱਦ ਕਾਠ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਢਾਂਚੇ ਢੂੰਚੇ ਦੀ ਵੱਡੀ ਆ, ਕੋਈ ਛੋਟੀ ਨੀ ਗੀ। ਤੇ ਬਾਕੀ ਹਾਈਟ ਵੱਡੀ ਆ, ਬੇਲ ਬੂਲ ਸੋਹਣੀ ਆ।
ਤੇ ਕੱਦ ਪੂਰਾ ਵੱਡਾ, ਠੀਕ ਆ। ਦੁੱਧ ਸ਼ੇਰੇ ਦੱਸ ਵੀਰ ਕਿੰਨਾ ਕੁ ਹੋਊਗਾ?
ਦੁੱਧ ਸੰਧੂ ਸਾਹਿਬ ਤੁਹਾਨੂੰ ਦੱਸਿਆ ਵੀ ਜੇ ਇੱਥੇ ਆ ਕੇ ਚੋਣਾ ਤੇ ਫਿਰ 15, ਤੇ ਜੇ ਆਪਣੀ ਗਰੰਟੀ ਤੇ ਫਿਰ 14।
ਲਓ ਦੋਸਤੋ, 14 ਲੀਟਰ ਕੋਈ ਵੀਰ ਗਾਰੰਟੀ ਤੇ ਮੰਗਾਉਂਦਾ, ਠੀਕ ਆ ਜੀ, ਆਨਲਾਈਨ ਤੇ 14 ਲੀਟਰ।
ਉਹ ਵੀ ਅੱਜ ਆ, ਜੇ ਆਪਣੇ ਹੱਥਾਂ ਦਾ ਵੱਛੀ ਪੱਠਾ ਦੱਥਾ ਖਾ ਗਈ, ਵੰਡ ਵੁੰਡ ਖਾ ਗਈ, ਤੇ ਵੱਛੀ ਦੁੱਧ ਦਊਗੀ 18-19 ਕਿਲੋ। ਫੇਰ ਵੱਛੀ ਮੂੰਹੋਂ ਨਿਕਲ ਜਾਂਦਾ।
ਠੀਕ ਹੈ ਜੀ, ਆਹ ਬੱਚਾ ਕਰੋ ਚੈੱਕ।
ਚਲੋ ਆਪਾਂ ਗਾਂ ਹੀ ਗਿਣ ਲੈਨੇ ਆ।
ਹਾਂ,
ਚੋਣ ਚਾਣ ਬਹੁਤ ਚੰਗੀ ਆ, ਵੱਛੀ ਵਿਖਾਓ ਮਗਰ ਕਿੱਡੀ ਚੰਗੀ ਹੈ।
ਲਓ ਜੀ, ਆਹ ਬੱਚੀ ਕਰੋ ਚੈੱਕ, ਬੁਲਬੁਲ ਦਾ ਬੱਚਾ ਹੀ ਆ ਵੇਖੋ ਜੀ, ਬਹੁਤ ਖੂਬਸੂਰਤ ਬੱਚੀ।
ਵੱਛੀ ਨੇ ਦੁੱਧ ਛੱਡਿਆ ਸੰਧੂ ਸਾਹਿਬ ਵੇਖੋ ਇਹਨੇ।
ਅੱਜ ਤੋਂ ਵੇਖੋ ਤੁਸੀਂ ਚੰਗਾ ਦੁੱਧ ਪੀਤਾ, ਚੰਗੇ ਵੀਰ ਨੇ ਕਿਸੇ ਨੇ ਜੇਰਾ ਕੱਢ ਕੇ ਬੱਚੇ ਨੂੰ ਦੁੱਧ ਛੱਡਿਆ ਤੇ 20 ਦਿਨਾਂ ਚ ਆਹ ਚੀਜ਼ ਲੱਗਣ ਡਈ ਜੇ।
ਹਾਂ, ਮੰਨ ਲਓ ਜੇ ਗਾੜੀ ਸੇਵਾ ਵਾਲੇ ਥਾਂ ਚਲੇਗੀ ਤੇ ਭਾਵੇਂ ਨਾਲ ਹੀ ਵੱਛੀ ਸਵਾ ਦੇ ਅਗਲੇ ਸੂਏ।
ਬਸ ਜੀ ਬਸ। ਲਓ ਦੋਸਤੋ, ਬਹੁਤ ਵਧੀਆ ਚੰਗੀ 14 ਲੀਟਰ, 15 ਕੋਈ ਇੱਥੇ ਆਣ ਕੇ ਤਸੱਲੀ ਕਰ ਲੈਂਦਾ, 15 ਲੀਟਰ ਤੁਸੀਂ ਇੱਥੇ ਚੋ ਸਕਦੇ ਜੇ।
ਸੰਧੂ ਸਾਹਿਬ ਦੁੱਧ ਮੰਨ ਲਓ ਐਡੀਆਂ ਗਾਵਾਂ ਨੂੰ ਕੀ ਆਂਦਾ 20 ਕਿਲੋ ਦੁੱਧ, ਜਿੱਡੀ ਵੈੜ ਵੈੜ ਫੇਰ ਮੂੰਹ ਚੋਂ ਨਿਕਲਦਾ, ਹੁਣ ਕਰੀਏ ਕੀ, ਆਪਣੇ ਹੱਥ ਪਈ ਆ।
ਹਾਂ ਬਿਲਕੁਲ ਬਿਲਕੁਲ। ਘੜੀ ਮੁੜੀ ਹੁਣ ਵੈੜ ਹੀ ਮੂੰਹ ਨਿਕਲਦਾ, ਇਹ ਕਰੀਏ ਕੀ?
ਆਹੋ, ਚੱਲ ਗਾ ਜਾ ਵੇ ਤੇ ਗਾੜੀ ਹੋਵੇ ਖਲੋਈਂਦੀ।
ਕੋਈ ਗੱਲ ਨਹੀਂ।
ਇਹਨੂੰ ਆਹ ਬੜੀ ਆਦਤ ਹੈ ਮਨ ਤੇ ਇਹਦੀ ਵੱਛੀ ਪਲੀ ਇਸ ਤਰ੍ਹਾਂ ਜਿਹੜੀ ਬਦੋ ਬਦੀ ਚੰਗਾਈਂਦੀ
ਆ ਚੁੰਗ ਜਾਂਦੀ ਕਿਤੇ ਲਾਗੇ ਬੰਨੇ ਬੰਨੀ ਹੋ ਸਕਦੀ ਕਿਸੇ ਵੀਰ ਨੇ।
ਆ। ਮੈਂ 2 ਦਿਨ ਚੋਣ ਜਾਂਦਾ ਰਿਹਾ ਤਾਂ ਦੋਵੇਂ ਦਿਨ ਚੰਗਾ ਜਾਂਦੀ ਰਹੀ ਆ।
ਹਾਂ ਹਾਂ, ਆਹ ਠੀਕ ਹੈ ਜੀ।
ਵੱਛੀ ਪਲੀ ਤਾਂ ਇਹ ਧੱਕੇ ਨਾਲ ਚੰਗਾ ਜਾਂਦੀ ਆ।
ਲਓ ਵੀ ਭਰਾਵੋ, ਸੈਕਿੰਡ ਨੰਬਰ ਤੇ ਆਪਾਂ ਵੈੜ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਸੋ ਚੰਗੀ ਸਾਫ ਸੁਥਰੀ ਆ ਤੇ ਦੁੱਧ ਇਸ ਵਕਤ 15 14 15 14 ਲੀਟਰ ਤੇ ਚੱਲਣ ਡਈ ਆ। ਕੱਦ ਵੱਡਾ ਤੇ ਸੂਆ ਮੇਰਾ ਭਰਾ ਕੋਈ ਤੀਜਾ ਮੰਨ ਕੇ ਤੁਸੀਂ ਅੰਗ ਕੇ ਸੌਦਾ ਕਰ ਸਕਦੇ ਜੇ, ਬੱਚੀ ਮਗਰ ਆ।
ਹੈਗਾ ਦੂਜਾ ਤੇ ਮਨ ਤੀਜਾ ਵੀ ਸਕਦਾ ਕੋਈ
ਤੇ ਇਹਦਾ ਵੀਰ ਸ਼ੇਰੇ ਮੁੱਲ ਦੱਸ ਦਈਏ, ਕੋਈ ਗੱਲ ਨਹੀਂ, ਮੂੰਹੋਂ ਦੰਦੀ ਤੇ ਮੈਨੂੰ ਲੱਗਦਾ ਵੀ ਚਲੋ ਜਵਾਨ ਹੀ ਅਕਸਰ ਜਿਹੜਾ ਪਸ਼ੂ ਆ।
ਨਹੀਂ। ਜਵਾਨ ਜਵਾਨ ਜਵਾਨ।
ਤੇ ਕੀ ਮੁੱਲ ਕਰਦੇ ਆ ਸ਼ੇਰੇ ਭਰਾ ਇਹਦਾ?
ਸੰਧੂ ਸਾਹਿਬ ਮੁੱਲ ਤੇ ਆਪਾਂ ਤੁਹਾਨੂੰ ਦੱਸਿਆ ਆਪਣੀ ਉਹ ਆਦਤ ਹੈ ਵੀ ਆਪਾਂ ਉਹ ਨਹੀਂ ਕਰਨਾ ਫਲਾਨਾ ਆ ਕਰਦਾ ਢਿਮਕੜਾ, ਆਪਾਂ 45,000 ਦੀ ਗਾਂ ਦੇ ਦਾਂਗੇ।
45 ਦੀ।
ਹਾਂਜੀ,
ਲਓ ਵੀ ਭਰਾਵੋ, 45,000 ਦੀ ਇਹ ਤੁਹਾਨੂੰ ਅੱਜ ਮਿਲ ਜਾਣੀ ਹੈ।
ਦੁੱਧ ਜਿੰਨਾ ਤੁਹਾਨੂੰ ਦੱਸਦਾ, ਦੁੱਧ ਕੋਈ ਲੀਟਰ ਮਾਰ ਕੇ ਇੰਨਾ ਲੈ ਜੇ, ਤੇ ਜੇ ਕੋਈ 2-4 ਦਿਨ ਆਪਣੇ ਕੋਲ ਰਹਿ ਗਈ ਫਿਰ ਵੱਧ ਚਵਾਵਾਂਗੇ,
ਹਾਂ ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਅੱਗੇ, ਠੀਕ ਹੈ ਜੀ।
ਫਿਰ 17-18 ਵੀ ਦੇ ਸਕਦੀ ਆ ਜਿੱਡੀ ਗਾਂ ਆ।
ਤੇ ਅੱਗੇ ਸ਼ੇਰੇ ਆਪਣੇ ਕੋਲ ਤੀਜੇ ਨੰਬਰ ਤੇ ਇੱਧਰ ਜਿਹੜੀ ਆ ਇੱਕ ਆ ਗਿਆ ਪੀਸ,
ਇਹ ਸਾਹੀਵਾਲ ਡੰਗ ਰੱਖਦੀ ਆ ਜੀ।
ਸਾਹੀਵਾਲ ਅੰਗ ਰੱਖਦੀ ਹੈ, ਸਾਹੀਵਾਲ ਦੋਸਤੋ ਪਾਖਾ।
ਹਾਂਜੀ, ਦੂਜਾ ਸੂਆ ਵੱਛੀ ਦਾ, ਬੰਤਰ ਬੁੰਤਰ ਵੇਖੋ,
ਤੇ ਬਾਹਰ ਤੁਹਾਨੂੰ ਇਹ ਦਿਖਾ ਦਿੰਦੇ ਆ, ਸੂਆ ਦੂਜਾ ਹੋਊਗੀ ਕਿ?
ਦੂਜਾ ਦੂਜਾ ਹੀ ਦੂਜਾ।
ਠੀਕ ਹੈ ਜੀ।
ਹਾਂ,
ਆਹ ਕਰੋ ਚੈੱਕ, ਬੰਤਰ ਪੁੰਤਰ ਕਰੋ ਚੈੱਕ ਇਹਦੀ ਦੋਸਤੋ, ਨਿੱਗਰ ਬਿਲਕੁਲ ਪਿੰਡੇ ਦੀ ਪੂਰੀ ਮਜ਼ਬੂਤ ਹੈ, ਠੰਡੀ ਧੀਰੀ ਆ।
ਠੰਡੀ ਸੀਲ ਹੈ ਫਿਰ ਕਰਮਾਂ ਵਾਲੀ, ਠੰਡੀ ਧੀਰੀ।
ਵੈਸੇ ਤੋਰੇ ਤੋਂ ਤੁਸੀਂ ਨਾਰਮਲੀ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਦੇਣੀ ਆ, ਕੋਈ ਡਰਾਕਲ ਛਡਾਕਲ ਜਿਹਾ ਪਸ਼ੂ ਨਹੀਂਗਾ। ਆਹ ਦੇਖੋ ਜੀ, ਤੇ ਸ਼ੇਰੇ ਲਾਇਆ ਲੋਇਆ ਨੇ ਚੰਗਾ ਪਿਆ, ਲੈਂਦੀ ਹੈ ਦਿਨ ਹਜੇ ਨਾ।
ਸੰਧੂ ਸਾਹਿਬ ਇੰਨੇ ਵੀ ਅਜੇ ਹਫਤਾ ਲੈ ਨਾ, ਤੁਹਾਨੂੰ ਪਤਾ ਸਾਹੀਵਾਲ ਬਣਦੀ ਚੰਗੀ। ਬਸ ਪੁੱਤ ਓਏ ਬਸ,
ਲਓ ਵੀ ਬਾਕੀ ਬਦਾਮੀ ਰੰਗ ਆ, ਠੀਕ ਆ ਜੀ। ਮੂੰਹ ਮੱਥੇ ਦੀ ਆ ਤੁਸੀਂ ਚੈੱਕ ਕਰ ਹੀ ਲਈ ਆ।
ਕਿੱਧਰ ਚੱਲੀ ਆ ਕਿੱਧਰ?
ਆਹ ਦੇਖੋ,
ਜੋ ਪਾਣੀ ਢਾਈ ਉਦੋਂ ਨਹੀਂ ਜੇ ਪੀਂਦੀਆਂ।
ਹਾਂ
ਹੁਣ ਵੀਡੀਓ ਹੁਣ ਬਾਅਦ ਚ ਸਹੀ।
ਕੋਈ ਗੱਲ ਨੀ, ਲਿਆਓ ਇੱਧਰ ਸ਼ੇਰੇ ਐਨੂੰ ਵੀਰੇ ਥੋੜਾ ਜਿਹਾ ਐਨੂੰ ਲਾਗਿਓ ਨੇੜੇ ਤੋੜ ਕੇ ਦਿਖਾ ਦੇ।
ਲਿਆਓ ਲਿਆਓ ਲਿਆਓ।
ਲਓ ਜੀ, ਬਾਕੀ ਆਹ ਸਪੇਸ ਵੰਡ ਆ, ਥਣ ਪੂਰਾ ਦੋਸਤੋ ਹੱਥੀ ਮੁੱਠੀ ਵਾਲਾ ਤੇ ਲਾਇਆ ਬਣਾਇਆ ਕਾਫੀ ਪਿਆ ਕਰਮ ਵਾਲੀ ਨੇ। ਦਿਨ 8 ਲੈ ਜੇ, 7 ਲੈ ਜੇ, ਸੋ ਤਿਆਰੀ ਚੰਗੀ ਕਰ ਜੂਗੀ। ਜਿੰਨੇ ਕ ਦਿਨ ਹਜੇ ਲੈ ਜਾਵੇ, ਠੀਕ ਆ, ਉਨੀ ਥੱਲਿਓਂ ਚੰਗੀ ਬਣ ਕੇ ਤਿਆਰ ਹੋ ਜੂ। ਸੋ ਰੰਗ ਬਦਾਮੀ ਆ ਪੂਰਾ, ਜਿਵੇਂ ਆਪਾਂ ਸਾਹੀਵਾਲ ਵਹਿੜਾ ਜਾਂ ਜਰਸੀ ਵਹਿੜਾ ਵੇਖਦੇ ਆ, ਬਦਾਮੀ ਜਿਹਾ ਰੰਗ ਆ।
ਠੰਡੀ ਸੀਲ ਹੈ ਸੰਧੂ ਸਾਹਿਬ।
ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ।
ਆ ਨਵਾਈ ਹੈ ਨਾ, ਇਹਨੂੰ ਪਤਾ ਹੀ ਨਹੀਂ ਵੀ ਐ ਲੱਤਾਂ ਕੱਢ ਕੇ ਖਲੋਤੀ ਰਹੀ।
ਆ ਸੋ ਤਿੱਪਣ ਤੁੱਪਣ ਦੀ ਵੀਰ ਸ਼ੇਰੇ ਆਪਣੇ ਵੱਲੋਂ ਪੂਰੀ ਤਸੱਲੀ ਆ।
ਟਿੱਪਣ ਐ ਵਧੀਆ, ਟਿੱਪਣ ਤੁੱਪਣ ਬਿਲਕੁਲ ਵਧੀਆ।
ਅੱਛਾ, ਇਹ ਅੱਜ ਕਿੰਨੇ ਦੀ ਦੇ ਰਹੇ ਆ ਵੀਰ?
ਸੰਧੂ ਸਾਹਿਬ, ਇਹ 45,000 ਦੀ ਦੇ ਦਈਏ। ਤਿਆਰ ਹੋਈ ਵੱਛੀ ਤੇ 50 ਤੋਂ ਬਾਅਦ ਦੇ ਵੇਚ ਦਈਏ।
45 ਦੀ ਹੈ ਵੀ।
45 ਦੀ।
ਬਾਕੀ ਲੈਸ ਲੂਸ ਕਰ ਦਿਓ, ਮੌਕੇ ਤੇ ਵੇਖ ਲਿਓ ਕਿਸੇ ਵੀਰ ਦਾ ਦੂਰ ਨੇੜੇ ਦਾ ਹਿਸਾਬ ਕਿਤਾਬ ਹੋਇਆ ਤੇ।
ਚਲੋ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੁਸੀਂ ਕਹੋਗੇ ਕਰ ਲਾਂਗੇ। ਬਾਕੀ ਇਹ ਆ ਵੀ ਅੱਜ ਅਜੇ ਵੱਛੀ ਆਪਾਂ ਕੱਚੀਆਂ ਹੀ ਗਿਣੀਏ ਇਹਨੂੰ, ਤੁਸੀਂ ਵੀ ਸਿਆਣੇ।
ਠੀਕ ਆ ਵੀ, ਉਹੋ ਹੀ ਆ ਜਿਹੜੇ ਚਲੋ ਸਮਾਂ ਲੈਂਦੀ ਅਜੇ।
ਆਹ ਜਦੋਂ ਆ ਧਾ ਤੇ ਵੱਛੀ ਆਈ, ਫਿਰ ਭਾਵੇਂ ਵੱਛੀ ਇਹ 50,000 ਦੀ ਵੇਚ ਦਿਓ।
ਆਹ ਦੇਖੋ ਜੀ,
ਥਣ ਥਣ ਵੇਖੋ ਵੱਛੀ ਨੂੰ ਕਿੱਡਾ ਚੰਗਾ ਲੱਗਾ।
ਆਹ ਦੇਖੋ, ਠੀਕ ਹੈ ਜੀ। ਇਹ ਵੀ ਦੋਸਤੋ ਅੱਜ 45,000 ਦੀ ਤੁਹਾਨੂੰ ਮਿਲ ਜੂਗੀ।
45 ਦੀ, ਹਾਂਜੀ, ਦੇ ਦੇ।
ਸੋ ਦੂਜਣ ਵੱਛੀ ਨੇ ਸੂਣਾ, ਦੂਜਣ ਇਹ ਦੋਸਤੋ ਵੈੜ ਸੂਣੀ ਆ, ਪਲੀ ਗੁਲੀ ਪੂਰੀ ਗੋਲ ਸਰਾਣੇ ਵਾਂਗੂ ਆ, ਠੀਕ ਆ ਜੀ, ਬਹੁਤ ਖੂਬਸੂਰਤ। ਇੱਧਰ ਜਿਹੜੇ ਆਪਣੇ ਕੋਲ ਇੱਕ ਬਲੈਕ ਰੰਗ ਦੇ ਵਿੱਚ ਆਹ ਵੈੜ ਆ ਗਈ ਆ, ਇਹਦਾ ਵੀਰ ਜੀ ਕੀ ਵੇਰਵਾ?
ਹਾਂਜੀ, ਇਹ ਵੀ ਦੂਜਾ ਹੀ ਹੋਊ ਸੰਧੂ ਸਾਹਿਬ, ਦੂਜਾ ਵੀ, ਹਾਂਜੀ, ਨਵੀਂ ਵਹਿੜ ਬਿਲਕੁਲ।
ਸੂਆ ਦੂਜਾ ਕੀ ਹੋਊ ਇਹ ਵੀ? ਤੇ ਤਕਰੀਬਨ ਹੈ ਵਿਕਰੀ ਦੇ ਵਿੱਚ ਹੀ, ਕੋਈ ਵੀਰ ਵਪਾਰੀ ਵੀ ਲੈ ਜਾਂਦਾ ਆਪਣੇ ਕੋਲ।
ਹਾਂਜੀ,
5-7 ਦਿਨਾਂ ਦਾ ਸਮਾਂ ਅਜੇ ਬਾਕੀ ਆ।
ਖੜਦੇ ਵਪਾਰੀ ਆ ਜੀ ਜ਼ਿਆਦਾ ਵੀਰ, ਹੁਣ ਤੁਹਾਨੂੰ ਪਤਾ ਵੀ ਬਾਜ਼ਾਰ ਦੇ ਲਿਆਏ ਨਾ।
ਹੂੰ ਹੂੰ ਲਓ ਵੀ, ਸੋ ਦੂਜੇ ਸੂਬੇ ਕਿਸਾਨ ਵੀਰੋ, ਇਹ ਵੀ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਦੂਜਾ ਸੂਆ ਆ।
ਬਾਕੀ ਦੀਆਂ ਇਹ ਜੇ ਰਸੀਲੀਆਂ ਵੇਖ ਲਓ,
ਤੁਹਾਨੂੰ ਆਪਾਂ ਠੰਡੀ ਧੀਰਾਪਣ ਜਿਹੜਾ ਇਹਦਾ ਵਿਖਾ ਦਿੰਨੇ ਆ। ਥਣ ਪੂਰਾ ਹੱਥੀ ਮੁੱਠੀ ਵਾਲਾ।
ਮਈਆਂ ਵਾਲਾ ਥਣ ਲੱਗਾ ਜੀ,
ਆਹ ਕਰੋ ਚੈੱਕ ਬਈ, ਠੀਕ ਆ ਜੀ। ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਦੀ, ਆਹ ਲਓ ਜੀ,
ਹਿਰਦੇ ਵਾਲੀ ਵੱਛੀ।
ਬਹੁਤ ਵਧੀਆ, ਠੀਕ ਆ ਜੀ।
ਬਹਿ ਜਾਓ ਹਫ਼ਤਾ ਖੰਡ, ਬਹਿ ਜਾਓ ਵੀਰ, ਬਹਿ ਜਾਓ।
ਲੈਂਦੀ ਆ ਦਿਨ ਲੈ ਜੂ, ਹਫਤਾ ਖੁੱਲਾ ਡੁੱਲਾ ਲੈ ਜੂ ਸਮਾਂ ਜੇ
ਹਾਂ, ਜੇ ਤਾਂ ਹਫ਼ਤਾ ਲੈ ਜੇ ਫਿਰ ਤਾਂ ਪੂਰੀ ਗਾਂ ਬਣਾਓ ਵਧੀਆ।
ਆ। ਬਿਲਕੁਲ। ਲੈ ਵੀ ਸ਼ੇਰੇ ਵੀਰ, ਇਹਦਾ ਲੈਣ ਦੇਣ ਕੀ ਕੀਤਾ ਫਿਰ ਅੱਜ?
ਇਹ 42,000 ਦੀ ਦੇ ਦਈਏ ਜੀ।
42 ਦੀ ਦੇ ਦਈਏ ਬਾਕੀ ਮੌਕੇ ਤੇ।
ਹਾਂਜੀ, ਮੁੱਲ ਆਪਾਂ ਜਾਇਜ਼ ਬਿਲਕੁਲ, ਆਪਾਂ ਜਿਹੜੇ ਹਿਸਾਬ ਨਾਲ ਮਾਲ ਆ ਸੰਧੂ ਸਾਹਿਬ, ਉਸੇ ਹਿਸਾਬ ਦਾ ਮੁੱਲ ਕਰਾਂਗੇ, ਇਹ ਨਹੀਂ ਗਲਤ ਮੁੱਲ ਨਹੀਂ ਕਰਾਂਗੇ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, 42,000 ਦੀ ਮਿਲ ਜੂਗੀ ਵੱਛੀ। ਇਹ ਵੀ ਬੜੀ ਪਿਆਰੀ ਆ, ਠੀਕ ਆ ਜੀ। ਬਾਕੀ ਬੰਤਰ ਬੁੰਤਰ ਚੰਗੀ ਆ, ਲੇਵਾ ਲੂਵਾ ਚੰਗਾ, ਪੂਰਾ ਟਿਕਾਣੇ ਤੇ ਆ, ਠੀਕ ਆ ਜੀ। ਤੇ ਦਿਨ 5-7 ਦਿਨਾਂ ਦੇ ਵਿੱਚ ਚੰਗੀ ਬਣੂਗੀ ਇਹ ਵੀ, ਠੀਕ ਆ।
ਬਣੀ ਤਾਂ ਨਹੀਂ ਵੱਛੀ, ਇਹ ਵੀ 50,000 ਦੀ ਆ ਸੰਧੂ ਸਾਹਿਬ। ਜਿੱਦਾਂ ਆਤਾ ਤੇ ਆ ਗਈ ਨਾ 50,000 ਦੀ, ਜਿਹੜਾ ਮਰਜ਼ੀ ਭੈਣ ਭਰਾ ਚਲੋ ਗਾੜੀ ਵੇਚ ਲੇ।
ਆ ਬਿਲਕੁਲ ਜੀ ਬਿਲਕੁਲ, ਰੋਤਾ ਕਰਮ ਵਾਲੀਆਂ ਦੀ ਕੇ, ਠੀਕ ਆ ਜੀ।
ਹਾਂ, ਰੋਤ ਹੋਇਆ।
42,000 ਦਾ ਦੋਸਤੋ ਇਹ ਪੀਸ ਤੁਹਾਨੂੰ ਮਿਲ ਜੂਗਾ। ਵੱਛੀ ਇਹ ਵੀ ਤਿਆਰੀ ਦੇ ਵਿੱਚ ਹੀ ਆ, ਪੂਰੀ ਜੰਮੀ ਜੁੰਮੀ ਪੂਰੀ ਆ, ਠੀਕ ਆ। ਤੇ ਕੱਦ ਉੱਚਾ, ਵੇਲ ਬੁਲ ਬੜੀ ਸਪੈਸ਼ਲ ਆ, ਲੰਬੀ ਲੰਬੀ ਆ ਪੂਰੀ। ਇੱਧਰ ਸ਼ੇਰੇ ਵੀਰ ਆਪਣੇ ਕੋਲ ਇੱਕ ਆਹ ਨਗ ਆ ਗਿਆ ਕ੍ਰਾਸ ਵਿੱਚ, ਇਹ ਵੀ ਸਾਹੀਵਾਲ ਦਾ ਕ੍ਰਾਸ ਹੀ ਮੰਨੀਏ।
ਹਾਂਜੀ, ਆ ਠੰਡੀ ਸੀਲ ਹੈ ਵੀ, ਵੇਖੋ ਥਣ ਕਿੱਡਾ ਚੰਗਾ ਲੱਗਾ ਇਹਨੂੰ। ਇਹਦਾ ਵੀ ਦੂਜਾ ਸੂਆ ਹੈ ਸੰਧੂ ਸਾਹਿਬ।
ਠੀਕ ਹੈ ਜੀ।
ਇਹ ਥੋੜੇ ਦਿਨ ਵੱਧ ਲੈ ਜੂਗੀ, ਹਫਤਾ 10 10 ਦਿਨ ਹੈ।
10 ਅੰਗ ਦੇ ਲਾਗੇ ਲੈ ਜੂਗੀ।
ਹਾਂ, ਲਓ ਵੀ ਦੂਜਾ ਸੂਆ ਦੋਸਤੋ ਇਸ ਵੈੜ ਦਾ, ਦਰਮਿਆਨੀ ਹਾਈਟ ਦੇ ਵਿੱਚ ਆ, ਇੱਕ ਰੰਗ ਆ ਬਿਲਕੁਲ ਬਲੈਕ। ਤੇ ਜਿਵੇਂ ਆਪਾਂ ਸਾਹੀਵਾਲ ਵਹਿੜਾਂ ਦੀ ਗੱਲ ਕਰ ਲੈਂਦੇ ਤੇ ਇਹਦੇ ਵਿੱਚ ਕ੍ਰੋਸ ਆ। ਥਣ ਤੁਹਾਨੂੰ ਤੁਸੀਂ ਵੇਖ ਸਕਦੇ ਜੇ, ਮੋਟੇ ਥਣ ਆ ਤੇ ਲੰਬੇ ਥਣ ਆ ਮੱਝਾਂ ਵਾਂਗੂ, ਠੀਕ ਆ। ਤੇ 10 ਕੁ ਦਿਨ ਘੱਟੋ ਘੱਟ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਵਹਿੜ ਇਹ ਵੀ ਚੰਗੀ, ਸੈਕੰਡ ਟਾਈਮਰ, ਦੂਜਾ ਸੂਆ।
ਮੁੜ ਕੇ ਕਿੱਥੋਂ ਲੱਭਾਂਗੇ, ਕਿੱਧਰ ਕੋਇਆ।
ਆ ਲਓ ਜੀ।
ਸਾਹਿਬ, ਇਹਦਾ ਮੁੱਲ
ਹਾਂ, ਸ਼ੇਰੇ ਬਾਈ ਦਾ ਮੁੱਲ ਕੀ ਕਰਦੇ ਆ ਇਸ ਬੱਚੀ ਦਾ?
35,000 ਦੀ।
35,000 ਦੀ।
ਹਾਂਜੀ।
ਲਓ ਵੀ ਅੱਜ ਦੋਸਤੋ 35,000 ਦੀ ਮਿਲ ਜੂਗੀ, 35,000 ਦੀ ਵੈੜ ਮਿਲ ਜੂਗੀ। ਸੋ ਦੇਣ ਹੀ ਦੇਣਾ ਜਿਹੜੇ 5 7 8 10 ਕੁ ਦਿਨ ਹਜੇ ਲੈਣੇ ਆ ਕਰਮ ਵਾਲੀ ਨੇ।
ਬਹੁਤ ਚੰਗੀ ਆ ਸੰਧੂ ਸਾਹਿਬ।
ਅੱਜ ਮਿਲ ਜੂਗੀ ਬੜੇ ਵਾਜਬ ਜਾਇਜ਼ ਰੇਟ ਦੇ ਵਿੱਚ, 35,000 ਦੀ ਵੱਛੀ ਆ ਤੇ ਸਾਲ ਭਰ ਇਹਨੇ ਕਰਮ ਵਾਲੀ ਨੇ ਮੌਜ ਬਣਾ ਛੱਡਣੀ ਆ।
ਥਣ ਵੇਖੋ ਕਿਸ ਤਰ੍ਹਾਂ ਦਾ ਲੱਗਾ ਮਈਆਂ ਵਾਲਾ।
ਤੇ ਥਣ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓਂ ਦਿਖਾ ਦਈਏ। ਆਹ ਕਰੋ ਚੈੱਕ।
ਥਾਣ ਵੇਖੋ, ਥਣ ਤੇ ਕਮਾਲ ਦਾ ਲੱਗਾ ਵੱਛੀ ਨੂੰ।
ਠੀਕ ਆ। ਲੈ ਵੀ ਸ਼ੇਰੇ ਵੀਰ, ਆ ਜਿਹੜਾ ਆਪਣੇ ਕੋਲ ਵੈਸੇ ਵਹਿੜਾਂ ਦੋ ਸੂਈਆਂ ਨੇ, ਜਿਹੜੀ ਅੱਜ ਕੁਝ ਕੁ ਸਮਾਂ ਪਹਿਲਾਂ ਸੂਈ ਆ, ਤੇ ਤਕਰੀਬਨ ਹੋ ਗਿਆ ਅੱਧਾ ਘੰਟਾ, ਘੰਟਾ ਕੁ।
ਹਾਂਜੀ, ਹੁਣੇ ਸੂ ਕੇ ਹਟੀ ਆ ਜੀ। ਹਾਂਜੀ, ਅੱਧਾ ਘੰਟਾ ਹੈ ਜੀ।
ਲਓ ਜੀ, ਅੱਧਾ ਕੁ ਘੰਟਾ ਦੋਸਤੋ ਸਮਾਂ ਹੋਇਆ, ਇਹ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਆ।
ਬਸ ਪੁੱਤ।
ਤੇ ਵਹਿੜ ਤੁਹਾਨੂੰ ਪ੍ਰੋਪਰ ਆਪਾਂ ਇੱਕ ਵਾਰੀ ਦਿਖਾ ਦਿੰਦੇ ਆ। ਜੇਰ ਜੂਰ ਹਜੇ ਪੈਣੀ ਬਾਕੀ ਆ, ਠੀਕ ਆ ਜੀ। ਸੋ ਲੜ ਲੁੜ ਜਿਹੜਾ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਜੀ, ਛਿੱਗੀ ਆ।
ਇਹ ਵੀ ਸੰਧੂ ਸਾਹਿਬ ਛਿੱਗੀ ਜੀ ਅਜੇ। ਹਾਂ, ਛਿੱਗੀ ਜੀ।
ਠੀਕ ਆ ਜੀ,
ਆਪਾਂ ਦੰਦ ਅੱਗੇ ਵੇਖੇ ਨਹੀਂ, ਚਲੋ ਹੁਣ ਵੇਖੇ, ਛਿੱਗੀ ਜੀ।
ਠੀਕ ਆ। ਲਓ ਦੋਸਤੋ, ਸੂਈ ਸਵਾਈ ਆ ਵਹਿੜ, ਠੀਕ ਆ ਜੀ। ਇੱਕ ਵਾਰੀ ਜਿੰਨਾ ਕੁ ਹੋ ਸਕਦਾ ਆਪਾਂ ਲਾਗੇ ਬੰਨੇ ਤੋਂ ਤੁਹਾਨੂੰ ਤੋਰ ਕੇ ਚੰਗੀ ਤਸੱਲੀ ਨਾਲ ਦਿਖਾ ਰਹੇ ਆ। ਥਣ ਕਰਮ ਵਾਲੀ ਦਾ ਵੇਖੋ ਤੁਸੀਂ, ਦੋਹਰਾ ਥਣ ਆ, ਠੀਕ ਆ ਜੀ, ਰੁੱਗ ਰੁੱਗ ਦਾ ਥਣ ਆ। ਸੋ ਦੂਜਾ ਸੂਆ, ਮਗਰ ਵੱਛਾ ਕਿ ਵੱਛੀ ਇਹਦੇ?
ਵੱਛਾ ਸੰਧੂ ਸਾਹਿਬ।
ਵੱਛਾ ਮਗਰ।
ਹਾਂਜੀ, ਪੂਰੀ ਵਜਨ ਲੋਡ ਵਾਲੀ ਹੈ। ਥਣ ਵੇਖੋ ਕਿੱਡਾ ਕਮਾਲ ਦਾ ਲੱਗਾ ਵੱਛੀ।
ਲਓ ਵੀ, ਲਓ ਜੀ, ਆ ਬੱਚਾ ਜੀ, ਠੀਕ ਆ, ਆਹ ਮੇਲ ਕਾਫ ਆ। ਸੋ ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪੈ ਜੂਗੀ, ਉਹ ਵੀ ਵੀਰ ਸ਼ੇਰੋਂ ਨੂੰ ਕਵਾਂਗੇ ਇੱਕ ਸ਼ਾਰਟ ਵਿੱਚ ਕਲਿੱਪ ਜਿਹੜਾ ਬਣਾ ਕੇ ਰੱਖ ਲਾਂਗੇ।
ਜੇ ਤੇ ਆਪਾਂ ਵੀਡੀਓ ਨਾਲ ਦੇ ਦਾਂਗੇ ਜਿਹੜਾ ਭੈਣ ਭਰਾ ਲਊਗਾ। ਹਾਂਜੀ ਹਾਂਜੀ।
ਤੇ ਕੋਈ ਭਰਾ ਸੌਦਾ ਕਰਦਾ ਖਰੀਦਦਾਰ ਤੇ ਪੂਰੀ ਜੇਰ ਪ੍ਰੋਪਰ ਪੈਂਦੀ ਦੀ ਤੁਹਾਨੂੰ ਦਿਖਾ ਦਿੱਤੀ ਜਾਊਗੀ। ਤੇ ਬਾਕੀ ਥਣ ਥੁਣ ਵਾਲੇ ਪਾਸਿਓਂ ਠੀਕ ਆ ਜੀ, ਮੇਰਾ ਭਰਾ ਕੋਈ ਬੇਚਿੰਤ ਬੇਝਿਜਕ ਸੌਦਾ ਕਰ ਲੇ। ਵਹਿੜ ਨੂੰ ਥਣ ਬਹੁਤ ਐਂਡ ਲੱਗਾ, ਠੀਕ ਆ ਜੀ। ਜਿਵੇਂ ਆਪਾਂ ਨਾਰਮਲੀ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਬਹੁਤ ਖੂਬਸੂਰਤ ਹੱਥੀ ਮੁੱਠੀ ਵਾਲਾ ਥਣ ਆ। ਤੇ ਸੂ ਸਵਾ ਕੇ ਕਰਮ ਵਾਲੀ ਕੋਈ 2-4 ਦਿਨਾਂ ਦੇ ਵਿੱਚ ਸਿੱਧੀ ਸੁੱਧੀ ਹੋ ਜੂਗੀ। ਤੇ ਬਾਕੀ ਸ਼ੇਰੇ ਇਹ ਤਾਂ ਵੀਰੇ ਮੁੱਲ
ਆ ਤੁਹਾਨੂੰ ਪਤਾ ਇਹ ਸੰਧੂ ਸਾਹਿਬ 51,000 ਦੀ ਦੇਵਾਂਗੇ।
51,000 ਦੀ ਨਾ।
51। ਵੱਛੀ ਬਹੁਤ ਨਿਆਰੀ ਆ, ਵੇਖੋ ਉੱਤੋਂ ਪਿੱਠ ਪੁੜਾ ਵਿਖਾਓ ਬੈਠਦਾ।
ਹਾਂ
ਹੁਣ ਤਾਂ ਸੂਸਵਾ ਚ ਕਰੀ ਤੁਹਾਨੂੰ ਪਤਾ ਡੰਗਰ ਤੈ ਜੀ ਮਾਰ ਜਾਂਦਾ।
ਹਾਂ, ਬਿਲਕੁਲ ਜੀ ਬਿਲਕੁਲ।
ਵੱਛੀ ਬਹੁਤ ਪਿਆਰੀ ਹੈ।
ਲਓ ਜੀ, ਇਹ 51,000 ਦਾ ਕਿਸਾਨ ਵੀਰੋ ਤੁਹਾਨੂੰ ਐਨੀਮਲ ਮਿਲੂਗਾ। ਨਗ ਇਹ ਵੀ ਚੰਗਾ, ਠੀਕ ਆ ਜੀ, ਵੱਛਾ ਮਗਰ ਆ ਤੇ ਸੂਸਵਾਈ ਇੱਕ ਵਾਰੀ ਬਿਲਕੁਲ ਸੱਜਰ ਤਾਜੀ ਆ। ਤੇ ਇਹ ਅੱਜ ਨਗ ਨੇ ਟੋਟਲ ਵੀਰ ਸ਼ੇਰੇ ਦੇ ਕੋਲ 6 ਨਗ, ਠੀਕ ਆ ਜੀ। ਤੇ 6 ਪਸ਼ੂ ਆ ਦੋਸਤੋ, ਦੋ ਸੂਏ ਸਵਾਏ ਆ ਤੇ ਚਾਰ ਗੱਬਣ ਤਿਆਰੀ ਦੇ ਵਿੱਚ ਆ। ਅੱਛਾ ਵੀਰ ਸ਼ੇਰੇ, ਇਹ ਨਗ ਨੇ ਆਪਣੇ ਕੋਲ ਤੇ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰਦੇ ਸਾਂਝੇ।
ਨੰਬਰ ਆਪਣਾ ਹੀ ਉਹੀ ਆ ਜੀ, 77105 ਤੇ 77000।
ਠੀਕ ਹੈ ਜੀ।
ਬਾਕੀ ਇੱਕ ਨਿੱਕੀ ਜਿਹੀ ਬੇਨਤੀ ਕਰਨੀ ਆ।
ਆ ਕਰੋ ਜੀ, ਦੋ ਕਰੋ।
ਨਹੀਂ, ਨਿੱਕੀ ਜਿਹੀ ਇੱਕੋ ਹੀ ਕਰੀਏ ਵੀ ਵੀਰ ਜੀ, ਮੰਨ ਲਓ ਵੀ ਜਿਹਨੇ ਮਾਲ ਲੈਣਾ ਫੋਨ ਉਹ ਲਾਇਆ ਕਰੋ, ਦੂਜਾ ਮੇਰਾ ਭੈਣ ਭਰਾ ਨਾ ਨਾਲੇ ਤਾਂ ਆਪਣਾ ਟਾਈਮ ਖਰਾਬ ਕਰਦੇ, ਨਾਲੇ ਸਾਡਾ ਕਰਦੇ, ਜੇ ਤੇ ਕੋਈ ਮਜ਼ੇ ਵਾਲੀ ਗੱਲ ਨਹੀਂ ਨਿਕਲਦੀ।
ਹਾਂ। ਹਾਂ ਹਾਂ, ਬਿਲਕੁਲ, ਡਿਟੇਲ ਤਾਂ ਚਲੋ ਆਪਾਂ ਸਾਂਝੀ ਕਰ ਦਈਦੀ ਆ।
ਜਿਹਨੇ ਲੈਣੀ ਆ ਨਾ, ਜਿਹਨੇ ਮਾਲ ਲੈਣਾ, ਉਹ ਭਾਵੇਂ ਸਾਡੇ ਨਾਲ ਘੰਟਾ ਗੱਲ ਕਰੀ ਜਾਵੇ। ਤੇ ਬਾਕੀ ਸਾਰੀ ਵੀਡੀਓ ਵੇਖ ਕੇ ਸਾਰਾ ਐ ਆਪਣਾ ਮਨ ਬਣਾ ਕੇ ਵਧੀਆ ਕਰੀ, ਤੇ ਫੇਰ ਮੰਨ ਲਓ ਜਿਹੜਾ ਆਪਾਂ ਪਸ਼ੂ ਲੈਣਾ, ਫੇਰ ਆਪਾਂ ਉਹਦੀ ਗੱਲਬਾਤ ਸ਼ੁਰੂ ਕਰਿਆ ਕਰੀਏ। ਪਹਿਲਾਂ ਵੀਡੀਓ ਸਾਰੀ ਵੇਖ ਲਿਆ ਕਰੋ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਠੀਕ ਹੈ ਜੀ, ਸਾਈ ਬਿਆਨਾ ਕਰਨ ਤੋਂ ਪਹਿਲਾਂ ਮੇਰਾ ਵੀਰ ਖਾਸ ਤੌਰ ਤੇ, ਠੀਕ ਹੈ ਜੀ, ਕਿਉਂਕਿ ਹਰੇਕ ਵੀਰ ਨੂੰ ਹੁੰਦਾ ਵੀ ਪਸ਼ੂ ਖਰੀਦਣਾ ਤੇ ਪਸ਼ੂ ਦਾ ਰੇਟ ਪੂਰੀ ਡਿਟੇਲ ਆਪਾਂ ਦੱਸੀ ਹੁੰਦੀ ਆ, ਇਹ ਤੁਸੀਂ ਜ਼ਰੂਰ ਇੱਕ ਵਾਰੀ ਨੋਟ ਕਰ ਲਿਆ ਕਰੋ, ਠੀਕ ਹੈ ਜੀ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।